ਮੇਰੀਆ ਡੰਡਉਤ ਬੰਦਨਾ, ਮੇਰੀਆ ਡੰਡਉਤ ਬੰਦਨਾ।
ਫਲ ਰਾਮ ਨਾਮ ਦੇ ਖਾ ਲਓ ਜੀ, ਸੱਚਖੰਡ ਚੋਂ ਬੇਰੀ ਆਈ ਆ।
ਨਾਨਕ ਨਾਮ ਧਿਆ ਲਓ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲਓ ਜੀ, ਪ੍ਰਭਾਤ ਫੇਰੀ ਆਈ ਆ।
ਅੰਮ੍ਰਿਤ ਵੇਲਾ ਬੜਾ ਸੁਹਾਣਾ,
ਅੰਮ੍ਰਿਤ ਵੇਲਾ ਬੜਾ ਸੁਹਾਣਾ।
ਨਾਮ ਜਪੇ ਬਿਨ ਬੀਤ ਹੈ ਜਾਣਾ।
ਨਾਮ ਜਪੇ ਬਿਨ ਬੀਤ ਹੈ ਜਾਣਾ।
ਆ ਕੇ ਲਾਭ ਉਠਾ ਲਓ ਜੀ, ਕਿਉਂ ਨੀਂਦ ਨੇ ਘੇਰੀ ਪਾਈ ਆ।
ਨਾਨਕ ਨਾਮ ਧਿਆ ਲਓ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲਓ ਜੀ, ਪ੍ਰਭਾਤ ਫੇਰੀ ਆਈ ਆ।
ਤੇਰਾ ਤੇਰਾ ਤੋਲਣਾ ਸਿੱਖੋ,
ਤੇਰਾ ਤੇਰਾ ਤੋਲਣਾ ਸਿੱਖੋ,
ਸੱਚ ਜ਼ੁਬਾਨੋਂ ਬੋਲਣਾ ਸਿੱਖੋ,
ਸੱਚ ਜ਼ੁਬਾਨੋਂ ਬੋਲਣਾ ਸਿੱਖੋ।
ਕਾਹਨੂੰ ਮੰਗਲਾ ਵਕਤ ਗਵਾਵੇ,
ਕਾਹਨੂੰ ਮੰਗਲਾ ਵਕਤ ਗਵਾਵੇ,
ਚੰਗਿਆਂ ਕੰਮਾਂ ਤੋਂ ਘਬਰਾਵੇ,
ਚੰਗਿਆਂ ਕੰਮਾਂ ਤੋਂ ਘਬਰਾਵੇ।
ਦਿਲ ਗਿੱਦੜੋਂ ਸ਼ੇਰ ਬਣਾ ਲਓ ਜੀ, ਕਿਉਂ ਇੰਨੀ ਢੇਰੀ ਢਾਈ ਆ।
ਨਾਨਕ ਨਾਮ ਧਿਆ ਲਓ ਜੀ ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲਓ ਜੀ ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲਓ ਜੀ।
ਜੋ ਮੈਂ ਪਿਰੀ ਦਿਖਾਵੇ, ਨਾਨਕ ਹਰ ਹੋਏ ਦਿਆਲ ਤਾਂ ਗੁਰ ਪੂਰਾ ਮਿਲਾਵੇ। ਜੀ ਸਤਿਗੁਰ ਆਣ ਮਿਲਦੇ ਪਾਪ ਜਿਨ੍ਹਾਂ ਦੀਆਂ ਨੀਤਾਂ, ਸਤਿਗੁਰ ਆਣ ਮਿਲਦੇ।
ਸਾਫ਼ ਜਿਨ੍ਹਾਂ ਦੀਆਂ ਨੀਤਾਂ ਸਤਿਗੁਰ ਆਣ ਮਿਲਦੇ, ਸਾਫ਼ ਜਿਨ੍ਹਾਂ ਦੀਆਂ ਨੀਤਾਂ ਸਤਿਗੁਰ ਆਣ ਮਿਲਦੇ। ਸਾਫ਼ ਜਿਨ੍ਹਾਂ ਦੀਆਂ ਨੀਤਾਂ ਸਤਿਗੁਰ ਆਣ ਮਿਲਦੇ, ਸਾਫ਼ ਜਿਨ੍ਹਾਂ ਦੀਆਂ ਨੀਤਾਂ ਸਤਿਗੁਰ ਆਣ ਮਿਲਦੇ। ਸਾਫ਼ ਜਿਨ੍ਹਾਂ ਦੀਆਂ ਨੀਤਾਂ ਸਤਿਗੁਰ ਆਣ ਮਿਲਦੇ, ਸਾਫ਼ ਜਿਨ੍ਹਾਂ ਦੀਆਂ ਨੀਤਾਂ ਸਤਿਗੁਰ ਆਣ ਮਿਲਦੇ।
ਨਾਲ ਸਤਿਗੁਰੂ ਨੂੰ ਯਾਦ ਕਰਦੀ ਹੈ। ਸਤਿਗੁਰੂ ਨੂੰ ਯਾਦ ਕਰਦਿਆਂ ਕਰਦਿਆਂ ਦੋ ਕੁ ਮਿੱਸੇ ਪ੍ਰਸ਼ਾਦੇ ਪਕਾਉਂਦੀ, ਪ੍ਰਸ਼ਾਦਿਆਂ ਦੇ ਉੱਤੇ ਦੇਸੀ ਘਿਓ ਲਾਉਂਦੀ, ਬੜੇ ਚਾਅ, ਬੜੇ ਪਿਆਰ ਤੇ ਬੜੇ ਸਤਿਕਾਰ, ਬੜੇ ਚਿਰ ਤੋਂ ਤਰਲੇ ਲੈਂਦੀ ਕਿ ਕਦੀ ਤਾਂ ਮੇਰੀ ਵੀ ਤੱਤਣੀ ਦੇ, ਮੇਰੇ ਵੀ ਇਸ ਘਰ ਨੂੰ ਭਾਗ ਲਾਵੇਂਗਾ। ਅੱਜ ਘਰ ਨਾ ਆਉਣ ਦੀ ਉਡੀਕ ਕਰਦਿਆਂ ਹੋਇਆਂ ਉਹ ਦੋ ਪ੍ਰਸ਼ਾਦੇ ਲੈ ਕੇ ਪੌਣੇ 'ਚ ਲੇਟਦੀ ਹੈ ਤੇ ਆਪ ਸਤਿਗੁਰੂਆਂ ਦੇ ਵੱਲ ਨੂੰ ਤੁਰਦੀ ਹੈ। ਤੇ ਦਿਲਾਂ ਦੀਆਂ ਜਾਣਨ ਵਾਲੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਿ ਰਾਏ ਮਹਾਰਾਜ ਆਪ ਆਪਣੇ ਘੋੜੇ ਤੇ ਸਵਾਰ ਹੋ ਕੇ ਦੀ ਸ਼ਰਧਾ ਨੂੰ ਪੂਰਿਆਂ ਕਰਨ ਵਾਸਤੇ ਤੁਰਦੇ ਆ। ਜਦੋਂ ਸਤਿਗੁਰੂ ਜੀ ਨੂੰ ਆਪਣੇ ਵੱਲ ਆਉਂਦਿਆਂ ਵੇਖਦੀ ਆ ਨਾ, ਤੇ ਅੱਖਾਂ ਭਰ ਆਉਂਦੀਆਂ ਕਿ ਉਹ ਸੱਦਾ ਪੱਤਰ ਭੇਜਿਆ ਹੈ, ਅੱਜ ਪਤਾ ਨਹੀਂ ਸਤਿਗੁਰੂ ਜੀ ਕਿੱਧਰ ਚੱਲੇ ਆ। ਮੈਂ ਤੇ ਬੜੇ ਚਿਰ ਤੋਂ ਕਰਦੀ ਸਾਂ ਕਿ ਗੁਰੂ ਦੀ ਆਪਣੇ ਹੱਥਾਂ ਨਾਲ ਸੇਵਾ ਕਰਾਂ, ਮੈਂ ਗੁਰੂ ਦੇ ਦਰ ਦੇ ਉੱਤੇ ਕੁਝ ਨਾ ਕੁਝ ਪੇਸ਼ ਕਰਾਂ ਜੋ ਸਤਿਗੁਰੂ ਜੀ ਪ੍ਰਵਾਨ ਕਰ ਲੈਣ। ਤੇ ਸਤਿਗੁਰੂ ਜੀ ਦੀ ਕਾਫਲੇ ਨੂੰ ਵੇਖ ਕੇ ਨਾ ਆਪ ਸਾਈਡ ਤੇ ਹੋ ਕੇ ਖਲੋ ਜਾਂਦੀ। ਜਦੋਂ ਸਾਈਡ ਤੇ ਹੋ ਕੇ ਖਲੋ ਕੇ ਅੱਖਾਂ ਭਰ ਲੈਂਦੀ ਆ, ਸਿਰ ਨੀਵਾਂ ਕਰ ਲੈਂਦੀ ਆ, ਸਤਿਗੁਰੂ ਨੂੰ ਸਤਿਕਾਰ ਵੀ ਦਿੰਦੀ ਹੈ, ਪਰ ਦਿਲਾਂ ਦੀਆਂ ਜਾਣਨ ਵਾਲੇ ਸਤਿਗੁਰੂ ਆਪ ਉਹਦੇ ਕੋਲ ਆਣ ਖਲੋਂਦੇ ਨੇ। ਕਹਿੰਦੇ, ਮਾਈ ਅੱਜ ਤੇ ਸਾਨੂੰ ਭੁੱਖ ਹੀ ਬੜੀ ਲੱਗੀ ਸੀ, ਸਵੇਰ ਤੋਂ ਕਹਿਣ ਡਏ ਸਾਂ ਪਤਾ ਨਹੀਂ ਕੀ ਹੈ, ਅੱਜ ਤੇ ਖੋਹੀ ਪਈ ਜਾਂਦੀ, ਲਿਆ ਜਿਹੜੇ ਪ੍ਰਸ਼ਾਦੇ ਸਾਡੇ ਲਈ ਪਕਾਏ ਸਾਨੂੰ ਦੇ। ਜਦੋਂ ਸਤਿਗੁਰੂ ਜੀ ਨੂੰ ਉਹ ਪੌਣਿਆਂ ਸਮੇਤ ਦੋ ਪ੍ਰਸ਼ਾਦੇ ਦਿੰਦੀ ਹੈ, ਖਲੋ ਕੇ ਹੀ ਸਤਿਗੁਰੂ ਜੀ ਛਕ ਲੈਂਦੇ ਆ। ਤਾਂ ਹੀ ਤਾਂ ਬੁੱਲੇ ਨੂੰ ਵੀ ਕਹਿਣਾ ਪਿਆ ਨਾ, ਨਾ ਰੱਬ ਮਿਲਦਾ ਨਹਾਤਿਆਂ ਧੋਤਿਆਂ, ਨਾ ਮਿਲੇ ਮੰਦਰ ਮਸੀਤਾਂ, ਨੂੰ ਮਿਲਦਾ ਸਾਫ਼ ਜਿਨ੍ਹਾਂ ਦੀਆਂ ਨੀਤਾਂ ਜੀ ਸਤਿਗੁਰ ਆਣ ਮਿਲਦੇ, ਸਾਫ਼ ਜਿਨ੍ਹਾਂ ਦੀਆਂ ਨੀਤਾਂ ਸਤਿਗੁਰ ਆਣ ਮਿਲਦੇ, ਸਾਫ਼ ਜਿਨ੍ਹਾਂ ਦੀਆਂ ਨੀਤਾਂ ਸਤਿਗੁਰ ਆਣ ਮਿਲਦੇ, ਸਾਫ਼ ਜਿਨ੍ਹਾਂ ਦੀਆਂ ਨੀਤਾਂ ਸਤਿਗੁਰ ਆਣ
ਠੀਕ ਹਰ ਨਾਮ ਮੰਤਰ ਕਰਾਏਗਾ ਕਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਤੁਰੇ ਪਿਆ ਸੰਜੋਗ। ਨੈਣਾ ਨਾਲ ਵੇਖਿਆ, ਨੈਣਾ ਨਾਲ ਵੇਖਿਆ। ਜੈਸਾ ਸੁਣਿਆ ਸਤਿਗੁਰ ਮੇਰਾ ਨੈਣਾ ਨਾਲ ਵੇਖਿਆ, ਜੈਸਾ ਸੁਣਿਆ ਸਤਿਗੁਰ ਮੇਰਾ ਨੈਣਾ ਨਾਲ ਵੇਖਿਆ। ਜੈਸਾ ਸੁਣਿਆ ਸਤਿਗੁਰ ਮੇਰਾ ਨੈਣਾ ਨਾਲ ਵੇਖਿਆ, ਜੈਸਾ ਸੁਣਿਆ ਸਤਿਗੁਰ ਮੇਰਾ ਨੈਣਾ ਨਾਲ ਵੇਖਿਆ। ਨੈਣਾ ਨਾਲ ਵੇਖਿਆ, ਨੈਣਾ ਨਾਲ।
ਅੱਜ ਮੇਰੀ ਵੀਡੀਓ ਭੇਜੀ।
ਲਓ ਜੀ।
ਲੱਗੇ।
ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰ ਸ੍ਰੀ ਗੁਰੂ ਅਰਜਨ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਗੁਰੂ ਅੰਗਦ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਈ ਸਹਾਇ। ਅਰਜਨ ਹਰਗੋਬਿੰਦ ਨੌ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਨ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰ ਨਉ ਦਿਆ ਵਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ।
ਸੋਚੈ ਸੋਚ ਨਾ ਹੋਵਈ, ਸੋਚੈ ਸੋਚ ਨਾ ਹੋਵਈ, ਜੇ ਸੋਚੈ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਇ ਰਹਾ ਲਿਵ ਤਾਰ ਨਾਨਕਾ, ਲਾਇ ਰਹਾ ਲਿਵ ਤਾਰ। ਭੁੱਖਿਆਂ ਭੁੱਖ ਨਾ ਉਤਰੀ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਪਾ। ਸਹਿਸ ਸਿਆਣਪਾਂ ਲੱਖ ਹੋਈ ਤਾਂ ਇੱਕ ਨਾ ਚੱਲੈ ਨਾਲ ਨਾਨਕਾ, ਇੱਕ ਨਾ ਚੱਲੈ ਨਾਲ।
ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੂਟੈ ਪਾ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਵਾਹਿਗੁਰੂ, ਨਾਨਕ ਲਿਖਿਆ ਨਾਲ।